ਗਿੱਲ ਸਾਹਿਬ, ਆਪਣਾ ਸਭ ਤੋਂ ਪਹਿਲਾਂ ਸ਼ੁਭ ਨਾਮ ਦੱਸਦੇ ਹੋਏ, ਜੋ ਅਹੁਦਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਮਿਲਿਆ ਵਾ, ਜੋ ਪ੍ਰਾਪਤ ਹੋਇਆ ਵਾ, ਸੇਵਾ ਜਿਹੜੀ ਮਿਲੀ ਆ, ਉਸ ਪੱਖੋਂ ਦੱਸਦੇ, ਅੱਜ ਜਿਹੜੀ ਮੀਟਿੰਗ ਜਿਹੜੀ ਆ ਅੱਜ ਪਿੰਡ ਦੇ ਵਿੱਚ ਰੱਖੀ ਗਈ, ਵੱਖ ਵੱਖ ਸੰਗਤਾਂ ਦਾ ਜਿਹੜਾ ਸੀ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਕਿਹੜੀ ਜਾਣਕਾਰੀ ਹੈ ਜਿਹੜੀ ਮੀਡੀਆ ਨਾਲ ਤੁਸੀਂ ਸ਼ੇਅਰ ਕਰਨੀ ਚਾਹੁੰਦੇ ਹੋ?
ਦਾਸ ਹਰਦੀਪ ਸਿੰਘ ਗਿੱਲ, ਇੰਚਾਰਜ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ, ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਪੰਜਾਬ ਐਸਸੀ ਵਿੰਗ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ, ਉਹਨੂੰ ਪਿੰਡ-ਪਿੰਡ ਤੱਕ ਲੈ ਕੇ ਜਾਣ ਵਾਸਤੇ ਕੈਂਪਾਂ ਦੀ ਸ਼ੁਰੂਆਤ ਕਰਨ ਮੌਕੇ ਅੱਜ ਪਲੇਠੀ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਮੇਰੇ ਵੱਡੇ ਵੀਰ ਸਰਦਾਰ ਮਨਜੀਤ ਸਿੰਘ ਜੀ ਮੰਨਾ, ਸਾਬਕਾ ਐਮਐਲਏ, ਤੇ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਭਾਰਤੀ ਜਨਤਾ ਪਾਰਟੀ ਵੱਲੋਂ ਲਾਏ ਗਏ ਇਹਨਾਂ ਸਕੀਮਾਂ ਵਾਸਤੇ ਕੋਆਰਡੀਨੇਸ਼ਨ ਵਾਸਤੇ ਪੂਰੇ ਪੰਜਾਬ ਵਿੱਚ ਸਰਦਾਰ ਰਣਬੀਰ ਸਿੰਘ ਜੀ ਬੋਦਲ, ਜੋ ਸਾਬਕਾ ਏਡੀਸੀ ਹੈ, ਉਹਨਾਂ ਦੀ ਅਗਵਾਈ ਵਿੱਚ ਅੱਜ ਮੀਟਿੰਗ ਰੱਖੀ ਗਈ। ਤੇ ਮੀਟਿੰਗ ਦਾ ਮੁੱਖ ਏਜੰਡਾ ਜਿਹੜੇ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਕਿੱਦਾਂ ਪਿੰਡ-ਪਿੰਡ, ਕਿਉਂਕਿ ਅੱਜ ਵੇਖ ਲਈਏ ਸਾਰੀਆਂ ਸਹੂਲਤਾਂ ਕੇਂਦਰ ਸਰਕਾਰ ਦੀਆਂ ਹੀ ਆ, ਪੰਜਾਬ ਸਰਕਾਰ ਦੀ ਇੱਕ ਵੀ ਲੋਕ ਭਲਾਈ ਦੀ ਸਕੀਮ ਨਹੀਂ। ਜੇ ਨਰੇਗਾ ਦੀ ਕਰ ਲਈਏ, ਕੇਂਦਰ ਸਰਕਾਰ ਦੀ ਸਕੀਮ, ਸਰਬ ਸਿੱਖਿਆ ਅਭਿਆਨ ਕੇਂਦਰ ਸਰਕਾਰ ਦੀ ਸਕੀਮ, ਸੜਕਾਂ ਬਣ ਰਹੀਆਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਜੇ ਕਣਕ ਆ ਰਹੀ ਆ ਤੇ ਉਹ ਮੋਦੀ ਸਾਹਿਬ ਜਿਹੜੀ ਭੇਜ ਰਹੇ ਅੱਸੀ ਕਰੋੜ ਲੋਕਾਂ ਨੂੰ, ਉਹ ਕੇਂਦਰ ਸਰਕਾਰ ਦੀ ਸਕੀਮ। ਇੱਕ ਵੀ ਸਕੀਮ ਜਿਹੜੀ ਆਯੁਸ਼ਮਾਨ ਕਾਰਡ ਜਿਹੜਾ ਬੀਮਾ ਯੋਜਨਾ, ਉਹ ਕੇਂਦਰ ਸਰਕਾਰ ਦੀ ਸਕੀਮ। ਇਹਨਾਂ ਦੀ ਇੱਕ ਵੀ ਸਕੀਮ ਜਿਹੜੀ ਲੋਕ ਭਲਾਈ ਵਾਸਤੇ ਜੇ ਹੈਗੀ ਆ ਤੇ ਦੱਸ ਦੇਣ। ਇਹ ਸਾਰੀਆਂ ਦੀ ਸਾਰੀਆਂ ਸਕੀਮਾਂ ਕੇਂਦਰ ਦੀਆਂ ਜਿਹੜੀਆਂ ਸੈਂਟਰ ਸਪਾਂਸਰਡ ਸਕੀਮਾਂ ਵਾ, ਤੇ ਪਰ ਪੰਜਾਬ ਸਰਕਾਰ ਤੇ ਆਪਣੇ ਲੇਬਲ ਲਾ ਕੇ ਤੇ ਕਈ ਵਾਰ ਇਹਨਾਂ ਸਕੀਮਾਂ ਨੂੰ ਉਹ ਅਮਲੀ ਜਾਮਾ ਨਹੀਂ ਪਹਿਨਾ ਸਕਦੀ, ਕਿਉਂਕਿ ਇਹਨਾਂ ਦੀ ਨੀਅਤ ਨੀਅਤ ਵਿੱਚ ਖੋਟ ਹੈ ਕਿ ਕਿਤੇ ਨਾ ਕਿਤੇ ਜੇ ਕੇਂਦਰ ਸਰਕਾਰ ਦੀਆਂ ਸਕੀਮਾਂ ਕਾਮਯਾਬ ਹੋ ਗਈਆਂ ਤੇ ਇਹਦੇ ਵਿੱਚ ਬੀਜੇਪੀ ਤੇ ਨਰਿੰਦਰ ਮੋਦੀ ਜੀ ਜਿਹੜੇ ਉਹਨਾਂ ਦੀ ਕਿਤੇ ਲੋਕਾਂ 'ਚ ਚਰਚਾ ਨਾ ਹੋ ਜਾਏ, ਉਹਨਾਂ ਦੀ ਲੋਕਾਂ 'ਚ ਚੜ੍ਹਾਈ ਨਾ ਹੋ ਜਾਏ। ਇਸ ਕਰਕੇ ਇਹ ਉਹ ਸਕੀਮਾਂ ਜਿਹੜੀਆਂ ਕੇਂਦਰ ਉਹਦੇ ਵਿੱਚ ਅੜਿੱਕੇ ਰਹਿੰਦੇ, ਨਾ ਕਿ ਇਹਨਾਂ ਸਕੀਮਾਂ ਨੂੰ ਫੇਲ ਕਰਨ ਤੱਕ ਹੋ ਜਾਂਦੇ। ਇਸ ਕਰਕੇ ਜਿਹੜਾ ਇਹਦਾ ਨੁਕਸਾਨ ਆਮ ਪਬਲਿਕ ਨੂੰ ਹੋ ਰਿਹਾ। ਇਸ ਕਰਕੇ ਅਸੀਂ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਸੋਚਿਆ ਕਿ ਕਿਉਂ ਨਾ ਲੋਕਾਂ ਵਿੱਚ ਡਾਇਰੈਕਟ ਜਾ ਕੇ ਲੋਕਾਂ ਨੂੰ ਇਹਨਾਂ ਸਕੀਮਾਂ ਬਾਰੇ ਜਾਗਰੂਕ ਜਾਗਰੂਕ ਕਰਕੇ ਤੇ ਮੌਕੇ ਤੇ ਜਿਹੜੇ ਇਹਨਾਂ ਦੇ ਫਾਰਮ ਉਹ ਭਰੇ ਜਾਣ ਤੇ ਲੋਕਾਂ ਨੂੰ ਇਹਨਾਂ ਸਹੂਲਤਾਂ ਦਾ ਲਾਭ ਮਿਲੇ।
ਦੋ ਹਜ਼ਾਰ ਸਤਾਈ ਦੇ ਵਿੱਚ ਅਗਰ ਵੱਡੀ ਲੀਡ ਦੇ ਨਾਲ ਭਾਰਤੀ ਜਨਤਾ ਪਾਰਟੀ ਅਗਰ ਜਿੱਤ ਪ੍ਰਾਪਤ ਕਰਦੀ ਹੈ ਪੰਜਾਬ ਦੇ ਵਿੱਚ, ਤਾਂ ਮਹਿੰਗਾਈ ਨੂੰ ਲੈ ਕੇ ਜਾਂ ਪਹਿਲਾਂ ਉਹਦਾ ਫਿਰ ਤੋਂ ਸੋਨੇ ਦੀ ਚਿੜੀ ਵਾਂਗ ਜਿਹੜਾ ਪਹਿਲਾਂ ਪੰਜਾਬ ਸਾਡਾ ਜਾਣਿਆ ਜਾਂਦਾ ਸੀ, ਉਹ ਮਦਦ ਮਿਲੇਗੀ, ਉਸੇ ਰੂਪਰੇਖਾ ਮਿਲੇਗੀ?
ਵੇਖੋ, ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਭਾਵੇਂ ਗੁਜਰਾਤ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ, ਮੱਧ ਪ੍ਰਦੇਸ਼ ਦੀ ਕਰ ਲਈਏ, ਯੂਪੀ ਦੀ ਕਰ ਲਈਏ, ਬਿਹਾਰ ਦੀ ਕਰ ਲਈਏ ਜਾਂ ਹਰਿਆਣੇ ਦੀ ਕਰ ਲਈਏ, ਜਿੱਥੇ ਜਿੱਥੇ ਵੀ ਸਰਕਾਰਾਂ ਚੱਲ ਰਹੀਆਂ ਕਿਤੇ ਇੱਕ ਵਾਰ ਨਹੀਂ ਆਈਆਂ। ਬਾਰ-ਬਾਰ ਆਉਣ ਦਾ ਇੱਕੋ ਮਕਸਦ ਹੈ ਕਿ ਉੱਥੇ ਜਿਹੜੇ ਸੂਬਿਆਂ ਦੇ ਲੋਕ ਉਹਨਾਂ ਨੂੰ ਸਹੂਲਤਾਂ ਵੀ ਮਿਲ ਰਹੀਆਂ ਤੇ ਅਮਨ ਕਾਨੂੰਨ ਦੀ ਸਥਿਤੀ ਪੰਜਾਬ ਨਾਲੋਂ ਕਈ ਹਿੱਸੇ ਬਿਹਤਰ ਹੈ। ਪੰਜਾਬ ਵਿੱਚ ਅੱਜ ਜਿਹੜੇ ਅਮਨ ਕਾਨੂੰਨ ਦਾ ਜਨਾਜ਼ਾ ਨਿਕਲਿਆ, ਗੈਂਗਸਟਰ, ਗੁੰਡਾਗਰਦੀ, ਫਿਰੌਤੀਆਂ ਤੇ ਕਤਲੋਗਾਰਤ ਹੋ ਰਹੀ ਆ, ਉਹਦੇ ਇੱਕੋ ਇੱਕ ਕਾਰਨ ਹੈ ਕਿ ਇੱਥੋਂ ਦੀ ਜਿਹੜੀ ਸਰਕਾਰ ਆ ਉਹ ਸੰਜੀਦਾ ਨਹੀਂ ਹੈ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ। ਜੇ ਪੰਜਾਬ ਵਿੱਚ ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦੇਣਗੇ ਤੇ ਜ਼ਰੂਰ ਪੰਜਾਬ ਦੇ ਜਿਹੜੇ ਅਮਨ ਕਾਨੂੰਨ ਦੀ ਸਥਿਤੀ ਨੂੰ ਸਭ ਤੋਂ ਪਹਿਲਾਂ ਕਾਬੂ ਕਰਕੇ, ਲੋਕਾਂ ਨੂੰ ਇੱਥੇ ਅਮਨ ਸ਼ਾਂਤੀ ਬਹਾਲ ਕਰਕੇ ਤੇ ਜਿਹੜੀਆਂ ਸਹੂਲਤਾਂ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ, ਉਹ ਇਨ ਬਿਨ ਪੂਰੀਆਂ ਲਾਗੂ ਕੀਤੀਆਂ ਜਾਣਗੀਆਂ।
ਇਹਨਾਂ ਤੱਕ ਪਹੁੰਚ ਨਹੀਂ ਕਰਦੀਆਂ, ਨਹੀਂ ਪਹੁੰਚ ਕਰਦੀਆਂ ਨਾ, ਤਾਂ ਕਈ ਵਾਰੀ ਹੁੰਦਾ ਵੀ ਉਹ ਸਕੀਮਾਂ ਨਹੀਂ ਪਹੁੰਚਦੀਆਂ, ਜਾਂ ਜਿਵੇਂ ਕੋਈ ਹੁੰਦਾ ਵੀ ਕਿਵੇਂ ਕਈ ਵਾਰੀ ਉਹ ਸਕੀਮ ਜਿਹੜੀ ਕਿਸੇ ਅਫਸਰ ਦੇ ਰਾਹੀਂ ਜਿਹੜੀ ਹੋਣੀ ਆ, ਤੁਸੀਂ ਵੀ ਇੱਕ ਵਧੀਆ ਸੋਹਣੇ ਅਹੁਦੇ ਤੇ ਰਹਿ ਚੁੱਕੇ ਹੋ ਆਪਣਾ, ਤਾਂ ਕਈ ਵਾਰੀ ਉਹ ਲੰਬੇ ਚੱਕਰ ਲੱਗ ਜਾਂਦਾ, ਫਿਰ ਉਹ ਜਦੋਂ ਜੁੱਤੀਆਂ ਘਸ ਜਾਂਦੀਆਂ ਤਾਂ ਫਿਰ ਗਰੀਬ ਬੰਦਾ ਕਹਿੰਦਾ ਵੀ ਮੈਂ ਇੱਕ ਤਿੰਨ ਸੌ ਜਾਂ ਛੇ ਸੌ ਰੁਪਏ ਦੀ ਦਿਹਾੜੀ ਚੋਂ ਸੌ ਦਾ ਕਿਰਾਇਆ ਲਾ ਕੇ ਉੱਥੇ ਗਿਆ, ਮੈਂ ਸਹੀ ਦਿਹਾੜੀ ਬੈਠ ਕੇ ਵੀ ਆ ਗਿਆ, ਉਹਨੂੰ ਕੁਛ ਸਾਲ ਜਾਣ ਤੋਂ ਬਾਅਦ ਵੀ ਫਾਇਦਾ ਜਿਹੜਾ ਨਹੀਂ ਹੋਇਆ।
ਯੈਸ ਜੀ ਜੀ ਜੀ
ਤਾਂ ਕਿਤੇ ਨਾ ਕਿਤੇ ਕੋਸ ਫਿਰ ਉਹ ਜਿਹੜਾ ਕੋਸਦਾ ਫਿਰ ਉਹ ਸਰਕਾਰ ਨੂੰ ਕੋਸਦਾ ਵਾ, ਵੀ ਸਿੱਧਾ ਜ਼ਿੰਮੇਵਾਰ ਸਰਕਾਰ ਨੂੰ ਦਿੰਦਾ, ਤਾਂ ਸ਼ਾਇਦ ਉੱਪਰਲੇ ਨੁਮਾਇੰਦੇ ਤੱਕ ਇਹ ਗੱਲ ਵੀ ਨਹੀਂ ਪਤਾ ਹੁੰਦੀ ਵੀ ਸਾਡੀਆਂ ਜਿਹੜੀਆਂ ਸਕੀਮਾਂ ਦਾ ਲਾਭ ਪਹੁੰਚ ਰਿਹਾ ਕਿ ਨਹੀਂ, ਜ਼ੀਰੋ ਗਰਾਊਂਡ ਤੇ ਕੀ ਹੋ ਰਿਹਾ ਉਹਦਾ ਪਤਾ ਨਹੀਂ ਲੱਗਦਾ ਆਪਣਾ, ਹਨਾ। ਤਾਂ ਉਸ ਪੱਖੋਂ ਹੁਣ ਫਿਰ ਕੀ ਜਿਹੜੀ ਆ ਬੀਜੇਪੀ ਜਿਹੜੀ ਇੱਕ ਪ੍ਰੋਪਰ ਪੱਕੀ ਨੀਤੀ ਜਿਹੜੀ ਤਿਆਰ ਕਰ ਰਹੀ ਹੈ
ਬ੍ਰਦਰ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਇਹਦੇ ਬਾਰੇ ਮੈਂ ਮੈਨੂੰ ਬੜੀ ਦੱਸ ਕੇ ਖੁਸ਼ੀ ਹੋ ਰਹੀ ਆ ਕਿ ਮੈਂ ਹੁਣੇ ਆਪਣੇ ਇੱਥੋਂ ਦੇ ਲੋਕਾਂ ਨੂੰ ਪੁੱਛਿਆ ਵੀ ਤੁਹਾਨੂੰ ਸੀ ਐਸ ਸੀ ਸੈਂਟਰ ਦਾ ਪਤਾ? ਅਸੀਂ ਨਾ ਜੀ ਹਰ ਹਰ ਪਿੰਡ ਦੇ ਵਿੱਚ, ਵੱਡੇ ਪਿੰਡ 'ਚ ਦੋ ਵੀ ਆ, ਸਭ ਤੋਂ ਵੱਡੇ ਪਿੰਡ 'ਚ ਤਿੰਨ ਚਾਰ ਵੀ ਹੈਗੇ ਆ, ਅਸੀਂ ਕਾਮਨ ਸਰਵਿਸ ਸੈਂਟਰ ਖੋਲ੍ਹੇ ਨੇ।
ਜੀ।
ਉਹ ਸ਼ਾਇਦ ਤੁਹਾਨੂੰ ਯਾਦ ਹੋਵੇ, ਕਈ ਵਾਰ ਹੁਣ ਆਮ ਤੌਰ ਤੇ ਤੁਸੀਂ ਸੁਣਿਆ ਹੋਣਾ ਕਿ ਬਿਜਲੀ ਦੇ ਬਿੱਲ ਵੀ ਪਿੰਡ 'ਚ ਤਰ ਜਾਂਦੇ ਆ, ਪੈਸੇ ਦਾ ਲੈਣ ਦੇਣ ਵੀ, ਬੈਂਕਾਂ ਦਾ ਲੈਣ ਦੇਣ ਵੀ ਪਿੰਡ 'ਚ ਹੋ ਜਾਂਦਾ। ਅਸਲ ਲੋਕਾਂ ਨੂੰ ਪਤਾ ਨਹੀਂ, ਉਹ ਸਾਡੇ ਪਿੰਡਾਂ ਦੇ ਵਿੱਚ ਵੀ ਐਲ ਈ ਨੇ। ਉਸ ਜਿਹੜਾ ਅਸੀਂ ਕਰਮਚਾਰੀ ਰੱਖਿਆ ਨਾ ਕਮਿਸ਼ਨ ਬੇਸਿਸ ਤੇ, ਉਹਨੂੰ ਪਿੰਡ ਦੇ ਵਿੱਚ ਜਾਂ ਉਹਨੂੰ ਸਰਕਾਰੀ ਅਹੁਦਾ ਜਿਹੜਾ ਉਹ ਹੈਗਾ ਵੀ ਐਲ ਈ, ਪਰ ਉਹ ਕਿਹਦੇ ਤਹਿਤ ਕੰਮ ਕਰ ਰਿਹਾ? ਸੀ ਐਸ ਸੀ ਤਹਿਤ। ਹੁਣ ਜ਼ਿਲ੍ਹਾ ਲੈਵਲ ਤੇ ਸਾਡੇ ਇਹਨਾਂ ਦੇ ਡਿਸਟ੍ਰਿਕਟ ਮੈਨੇਜਰ ਨੇ, ਡੀ ਐਮ ਨੇ ਜਾਂ ਕਈਆਂ ਥਾਵਾਂ ਤੇ ਐਮ ਡੀ ਨੇ। ਇਹਦੇ ਵਿੱਚ ਕੀ ਆ ਕਿ ਸਾਡਾ ਹਰ ਪਿੰਡ ਦੇ ਵਿੱਚ ਜਿਹੜਾ ਸੀ ਐਸ ਸੀ ਸੈਂਟਰ ਆ, ਉੱਥੇ ਮੈਂ ਜਿਵੇਂ ਇਹਨਾਂ ਨੂੰ ਦੱਸਿਆ ਸੀ, ਮੈਂ ਚੁਤਾਲੀ ਪੇਜ, ਜੇ ਤੁਸੀਂ ਕਹੋਗੇ ਮੈਂ ਤੁਹਾਨੂੰ ਵੀ ਦੇਊਂਗਾ ਕਿ ਚੁਤਾਲੀ ਪੇਜਾਂ ਦੇ ਵਿੱਚ ਕਿੰਨੀਆਂ ਸਕੀਮਾਂ ਨੇ ਜਿਹੜੀਆਂ ਮੇਰੀਆਂ ਪਿੰਡ ਦੇ ਵਿੱਚ ਹੀ, ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਪੈਟਰੋਲ ਖਰਚਣ ਦੀ ਲੋੜ ਨਹੀਂ, ਤਿਆਰ ਹੋਣ ਦੀ ਲੋੜ ਨਹੀਂ, ਆਰਾਮ ਨਾਲ ਨਿਕਲੋ। ਪਿੰਡ ਦਾ ਵਿੱਚ ਜਿਹੜਾ ਵੀ ਮੁੰਡਾ ਵੀ ਐਲ ਈ ਹੈਗਾ ਜਾਂ ਲੜਕੀ ਹੈਗੀ ਆ, ਉਹਦੇ ਕੋਲ ਜਾਓ ਕਿ ਭਾਈ ਮੇਰਾ ਆਹ ਫਾਰਮ ਭਰ ਦੇ ਜਾਂ ਮੈਨੂੰ ਦੱਸ ਮੇਰੀਆਂ ਕਿਹੜੀਆਂ ਕਿਹੜੀਆਂ ਸਕੀਮਾਂ 'ਚ ਮੈਨੂੰ ਲਾਹਾ ਮਿਲ ਸਕਦਾ। ਸੋ ਉਹ ਬਿਲਕੁਲ ਕਿਸੇ ਨੂੰ ਜਾਣ ਦੀ ਲੋੜ ਕੋਈ ਨਹੀਂ ਕਿ ਆਪਣੇ ਪਿੰਡ ਦੇ ਵੀ ਐਲ ਈ ਨੂੰ ਮਿਲੇ, ਆਪਣਾ ਸੀ ਐਸ ਸੀ ਸੈਂਟਰ 'ਤੇ ਜਾਵੇ ਤੇ ਸਾਰੀਆਂ ਦੀਆਂ ਸਾਰੀਆਂ ਸਕੀਮਾਂ ਦਾ ਜਿਹੜਾ ਨਾ ਉਹ ਬੈਨੀਫਿਟ ਲੈ ਸਕਦਾ। ਸਿਰਫ ਇਹੀ ਗੱਲ ਹੈ ਨਾ ਕਿ ਜਿਵੇਂ ਮੈਂ ਹੁਣੇ ਦੱਸਿਆ ਕਿ ਇੱਥੋਂ ਦੇ ਲੋਕਾਂ ਨੂੰ ਵੀ ਨਹੀਂ ਪਤਾ ਕਿ ਕਿਹੜਾ ਸਾਡਾ ਵੀ ਐਲ ਈ ਹੈ, ਸਾਡਾ ਸੀ ਐਸ ਸੀ ਸੈਂਟਰ ਚੱਲ ਕਿੱਥੇ ਰਿਹਾ। ਸੋ ਸਰਕਾਰ ਵੱਲੋਂ ਸਾਰੇ ਜਿਹੜੇ ਆ ਐਫਰਟ ਕੀਤੇ ਆ, ਪ੍ਰਬੰਧ ਕੀਤੇ ਆ, ਬਟ ਲੋਕਾਂ ਨੂੰ ਨੌਲੇਜ ਦੀ ਘਾਟ ਹੋਣ ਕਰਕੇ ਇਹ ਨੌਲੇਜ ਦੇਣ ਵਾਸਤੇ ਹੀ ਸਾਡਾ ਇਹ ਮਕਸਦ ਆ ਕਿ ਅਸੀਂ ਪਿੰਡਾਂ 'ਚ ਕੈਂਪ ਲਾਈਏ ਇੱਕ ਤੁਹਾਡੇ ਮਾਧਿਅਮ ਰਾਹੀਂ। ਹੁਣ ਜਦੋਂ ਤੁਸੀਂ ਇਹ ਖਬਰਾਂ ਲਗਾਓਗੇ, ਲੋਕਾਂ ਨੂੰ ਪਤਾ ਲੱਗੂਗਾ ਯਾਰ ਸਾਡੇ ਪਿੰਡ ਵੀ ਸੀ ਐਸ ਸੀ ਹੈਗੀ ਆ ਜਾਂ ਸਾਡੇ ਪਿੰਡ ਦਾ ਵੀ ਕੋਈ ਵੀ ਐਲ ਈ ਹੈਗਾ, ਚਾਹੇ ਮੁੰਡਾ ਜਾਂ ਕੁੜੀ ਆ। ਤਾਂ ਜਦੋਂ ਉਹ ਉਹਦੇ ਕੋਲ ਜਾਣਗੇ, ਉਹਨਾਂ ਦਾ ਬਿੱਲ ਇੱਥੇ ਤਰ ਜਾਏਗਾ ਪਿੰਡ ਦੇ ਵਿੱਚ ਹੀ, ਉਹਨਾਂ ਦਾ ਬੈਂਕ ਦਾ ਲੈਣ ਦੇਣ ਇੱਥੇ ਹੋ ਜਾਏਗਾ। ਤਾਂ ਉਹ ਸਾਰੀਆਂ ਸਹੂਲਤਾਂ ਜਦੋਂ ਪਿੰਡ 'ਚ ਮਿਲਣ ਲੱਗ ਜਾਣਗੀਆਂ ਤੇ ਆਪੇ ਪਤਾ ਲੱਗੇਗਾ ਕਿ ਸੈਂਟਰ ਗੌਰਮੈਂਟ ਇੰਨੇ ਕੰਮ ਕਰ ਰਹੀ ਆ ਜਾਂ ਪਿੰਡਾਂ ਦੇ ਲੋਕਾਂ ਲਈ ਇੰਨੇ ਕੰਮ ਕਰ ਰਹੀ ਆ। ਸਿਰਫ ਨੌਲੇਜ ਦੀ ਘਾਟ ਸੀਗੀ, ਜਿਹੜੀ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਆਪਣੇ ਕੈਂਪਾਂ ਰਾਹੀਂ ਆਪਣੀ ਪਾਰਟੀ ਦਾ ਜਿਹੜਾ ਵਾ ਉਹ ਵੀ ਦੱਸੀਏ ਕਿ ਸਾਡੀ ਪਾਰਟੀ ਨੇ ਆਹ ਕੰਮ ਕੀਤੇ ਆ ਤੇ ਲੋਕਾਂ ਨੂੰ ਵੀ ਸਾਰੀਆਂ ਸਹੂਲਤਾਂ ਪਿੰਡ 'ਚ ਘਰ 'ਚ ਬੈਠਿਆਂ ਨੂੰ ਮਿਲ ਜਾਣ।
ਲਾਸਟ ਸਵਾਲ ਹੈ, ਫਿਰ ਛੁੱਟੀ ਲੈ ਲਿਆ ਤੁਹਾਡੇ ਕੋਲ। ਤਿੰਨ ਪਰਿਵਾਰ ਨੂੰ ਦੇਖਣ ਦੇ, ਇੱਕ ਮੇਰਾ ਆਪ ਦਾ ਪਰਿਵਾਰ ਹੋ ਗਿਆ, ਇੱਕ ਜਿਸ ਪਾਰਟੀ ਲਈ ਅਸੀਂ ਕੰਮ ਕਰ ਰਹੇ ਉਹ ਪਰਿਵਾਰ ਹੋ ਗਿਆ, ਇੱਕ ਆਹ ਪਰਿਵਾਰ ਹੋ ਗਿਆ ਜਿਹੜੀ ਆਲੇ ਦੁਆਲੇ ਸੰਗਤ ਬੈਠੀ ਹੈ।
ਜੀ ਜੀ
ਤਾਂ ਜਦੋਂ ਇਹ ਸੰਗਤ ਵਾਂਝੀ ਰਹਿੰਦੀ, ਬਿਲਕੁਲ ਤੁਸੀਂ ਦੱਸਿਆ ਆਪਣਾ ਹਨਾ, ਸਕੀਮਾਂ ਬਿਲਕੁਲ ਆਲਰੇਡੀ ਮੈਂ ਵੀ ਇਹ ਪੱਖੋਂ ਕਹੂੰਗਾ ਵੀ ਸਕੀਮਾਂ ਬਿਲਕੁਲ ਹੈ ਵੀ ਨੇ, ਚੱਲ ਵੀ ਰਹੀਆਂ ਨੇ, ਪਰ ਕਿਤੇ ਨਾ ਕਿਤੇ ਪਹੁੰਚ ਨਹੀਂ ਕਰ ਰਹੀਆਂ। ਤੇ ਜਦੋਂ ਫਿਰ ਪਹੁੰਚਦੀਆਂ ਨਹੀਂ ਤਾਂ ਮੇਰੇ ਕੋਲ ਦੇਸੀ ਜਿਹਾ ਬੰਦਾ, ਪੇਂਡੂ ਜਿਹਾ ਬੰਦਾ, ਮੈਂ ਪਿੰਡ ਦਾ ਬੰਦਾ ਆ, ਫਿਰ ਉਹ ਕਹਿੰਦਾ ਜੀ ਯਾਰ ਛੱਡ ਪਰੇ ਯਾਰ, ਇਹ ਸਾਡੀਆਂ ਸਰਕਾਰਾਂ ਦੀ ਕਮੀ ਹੈ, ਕਿਤੇ ਨਾ ਕਿਤੇ ਸਰਕਾਰਾਂ ਦੇ ਵਿੱਚ ਕਮੀ ਹੈ।
ਜੀ
ਤੇ ਉਹ ਬਿਲਕੁਲ ਉਹ ਫਿਰ ਕਿਤੇ ਨਾ ਕਿਤੇ ਨਿਸ਼ਾਨਾ ਜਿਹੜਾ ਲੱਗ ਜਾਂਦਾ। ਜਾਂ ਫਿਰ ਹੁਣ ਪਿੱਛੇ ਇਹ ਵੀ ਆਵਾਜ਼ਾਂ ਆਉਂਦੀਆਂ ਵਾ, ਇਹ ਲੈ ਭਾਈ ਹੁਣ ਤਾਂ ਵੋਟਾਂ ਚੱਲ ਪਈਆਂ, ਹੁਣ ਤਾਂ ਤਾਂ ਆ ਗਏ ਆ, ਹਨਾ, ਇਹ ਵੀ ਗੱਲ ਸੁਣਨ ਨੂੰ ਕਿਤੇ ਨਾ ਕਿਤੇ ਆ ਜਾਂਦੀ ਹੈ। ਤੇ ਜੇ ਇਹਨਾਂ ਨੂੰ ਪ੍ਰੋਪਰ ਇਹ ਸਕੀਮਾਂ ਦਾ ਲਾਭ ਮਿਲੇ ਤਾਂ ਕਿਉਂ ਨਾ ਅਗਲੀ ਵਾਰੀ ਵੱਡੀ ਲੀਡ ਦੇ ਨਾਲ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਸਿਹਰਾ ਜਿਹੜਾ ਜਿੱਤ ਦਾ ਪੱਕਾ ਪਾਉਣਗੇ।
ਬਿਲਕੁਲ ਜੀ, ਬਿਲਕੁਲ ਤੁਸੀਂ ਸਹੀ ਫਰਮਾ ਰਹੇ ਜੀ। ਹੁਣ ਦੀ ਪਹਿਲਾਂ ਤਾਂ ਦੇਖੋ, ਹੁਣ ਦੋ ਹਜ਼ਾਰ ਪੱਚੀ ਜਾਂ ਛੱਬੀ 'ਚ ਕੋਈ ਚੋਣ ਹੀ ਨਹੀਂ ਹੈਗੀ, ਸਤਾਈ 'ਚ ਆ, ਉਹ ਤੇ ਆਉਂਦੀਆਂ ਰਹਿਣੀਆਂ ਕੋਈ ਨਾ ਕੋਈ। ਬਟ ਅਸੀਂ ਤੇ ਵੇਖੋ ਹੁਣ ਸਤਾਈ 'ਚ ਥੋੜ੍ਹੀਆਂ ਵੀ ਚੋਣਾਂ ਆ ਗਈਆਂ ਤੇ ਤਾਂ ਨਿਕਲੇ ਬਾਹਰ, ਅਸੀਂ ਤੇ ਪੱਚੀ 'ਚ ਆ ਗਏ ਆ ਔਰ ਪਿਛਲੇ ਦੋ ਤਿੰਨ ਮਹੀਨੇ ਤੋਂ ਅਸੀਂ ਇਸ ਕੰਮ 'ਚ ਲੱਗੇ ਆ। ਮੈਂ ਜਿਵੇਂ ਦੱਸਿਆ ਨਾ, ਇਸ ਵੇਲੇ ਸਾਡੀਆਂ ਚਾਲੀ ਤੋਂ ਪੰਤਾਲੀ ਕਨਸਟੀਚੁਐਂਸੀ ਦੇ ਵਿੱਚ ਇਹ ਸਕੀਮਾਂ ਚੱਲ ਰਹੀਆਂ, ਕਈਆਂ ਨੇ ਫਸਟ ਫੇਜ਼ ਪੂਰਾ ਵੀ ਕਰ ਲਿਆ।
ਜੀ।
ਸੋ ਸਾਡਾ ਮਕਸਦ ਉਹ ਨਹੀਂ ਹੈਗਾ, ਸਾਡਾ ਮਕਸਦ ਇਹ ਆ ਕਿ ਅਸੀਂ ਅਗਰ ਚੰਗੇ ਆ ਤਾਂ ਫਿਰ ਆਟੋਮੈਟਿਕਲੀ ਲੋਕ ਸਾਨੂੰ ਚੰਗਾ ਸਮਝ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ। ਅਗਰ ਅਸੀਂ ਫੇਲ ਹੋ ਗਏ, ਅਸੀਂ ਸਤਾਈ ਤੋਂ ਪਹਿਲਾਂ ਪਹਿਲਾਂ ਵੇਖ ਲਿਓ, ਜੇ ਤੇ ਚੰਗੇ ਹੋਏ ਤਾਂ ਫਿਰ ਜ਼ਰੂਰ ਚੰਗਾ ਕੰਮ ਤੁਸੀਂ ਵੀ ਕਰਦੇ ਹੋ, ਤੇ ਜੇ ਅਸੀਂ ਮਤਲਬ ਠੁੱਸ ਹੋ ਗਏ ਤਾਂ ਫਿਰ ਆਬਵੀਅਸਲੀ ਤੁਸੀਂ ਫੱਟੀ ਪੋਚਣ ਵਾਲੀ ਸਾਰੀ ਸੰਗਤ ਬੈਠੇ ਹੋ। ਇਹ ਅਸੀਂ ਆਪਣੇ ਆਪ ਨੂੰ ਪ੍ਰੂਵ ਕਰਾਂਗੇ ਕਿ ਅਸੀਂ ਚੰਗੇ ਹਾਂ ਔਰ ਤੁਹਾਨੂੰ ਵੀ ਚੰਗਾ ਬਣਨਾ ਪਏਗਾ ਦੋ ਹਜ਼ਾਰ ਸਤਾਈ ਦੇ ਵਿੱਚ।
ਜਿਹੜਾ ਤੁਸੀਂ ਬੜਾ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ ਗਿਆ ਜਾਂ ਵੱਖ-ਵੱਖ ਦਿਹਾਤੀ ਦੇ ਜਿਹੜੇ ਪਿੰਡ ਨੇ ਉਸ ਦੇ ਵਿੱਚ ਪ੍ਰਚਾਰ ਜਿਹੜਾ ਲਗਾਤਾਰ ਜਾਰੀ ਹੈ। ਬੀਜੇਪੀ ਪਾਰਟੀ ਦੇ ਵੱਲੋਂ ਅੱਜ ਜਿਹੜੀ ਕੀ ਉਦੇਸ਼ ਜਾਂ ਕੀ ਜਿਹੜੇ ਇਸ ਦੇ ਸੰਵੇਦਨਸ਼ੀਲ ਜਿਹੜੇ ਅਧਿਕਾਰ ਮਿਲ ਰਹੇ ਨੇ ਜਾਂ ਇਹਨਾਂ ਸੰਗਤਾਂ ਤੱਕ ਪਹੁੰਚਦੇ ਨੇ, ਉਸ ਬਾਰੇ ਜਿਹੜਾ ਅੱਜ ਵਿਊਅਰਸ ਨੂੰ ਜਾਣਕਾਰੀ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਰਣਬੀਰ ਸਿੰਘ ਮੂਧਲ ਜੀ, ਜਿਹੜੇ ਕਿ ਸੈਂਟਰ ਗੌਰਮੈਂਟ ਦੀਆਂ ਜੋ ਸਕੀਮਾਂ ਆ ਰਹੀਆਂ ਨੇ, ਉਹ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇੰਚਾਰਜ ਲੱਗੇ ਹੋਏ ਨੇ, ਤੇ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਜਿੰਨੀਆਂ ਵੀ ਸਕੀਮਾਂ ਆ ਰਹੀਆਂ ਨੇ, ਸਾਰੀਆਂ ਸੈਂਟਰ ਗੌਰਮੈਂਟ ਦੀਆਂ ਆ ਰਹੀਆਂ ਨੇ, ਤੇ ਕਿਉਂ ਨਾ ਇਹ ਸਕੀਮਾਂ ਨੂੰ ਅਸੀਂ ਪਾਰਟੀ ਵੱਲੋਂ ਪਿੰਡ-ਪਿੰਡ ਕੈਂਪ ਲਾ ਕੇ ਲੋਕਾਂ ਤੱਕ ਪਹੁੰਚਾਇਆ ਜਾਵੇ, ਲੋਕਾਂ ਨੂੰ ਘਰੋਂ ਘਰੀ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ। ਜਿਵੇਂ ਕਿ ਇਹਦੇ ਵਿੱਚ ਬੜਾ ਵਧੀਆ ਇੱਕ ਬੀਜੇਪੀ ਨੇ ਨਾਅਰਾ ਦਿੱਤਾ ਕਿ ਬੀਜੇਪੀ ਦੇ ਸੇਵਾਦਾਰ ਤੁਹਾਡੇ ਦੁਆਰ।
ਬੀਜੇਪੀ ਦੇ ਸੇਵਾਦਾਰ ਹਰ ਇੱਕ ਪਿੰਡ ਪਿੰਡ ਜਾ ਕੇ ਇਹ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਾਉਣਗੇ, ਜਿਹਦੇ ਵਿੱਚ ਮੂਧਲ ਸਾਹਿਬ ਨੇ ਜਿਵੇਂ ਬੜੀ ਡਿਟੇਲ ਦੇ ਨਾਲ ਦੱਸਿਆ ਕਿ ਨੌ ਸਕੀਮਾਂ ਇਹਨਾਂ ਨੇ ਲਈਆਂ ਨੇ, ਜਿਹਦੇ ਵਿੱਚ ਕਿਸੇ ਸਰਪੰਚ ਦੀ, ਪੰਚ ਦੀ, ਕਿਸੇ ਸਰਕਾਰੀ ਅਫਸਰ ਦੀ ਕੋਈ ਸਿਫਾਰਸ਼ ਦੀ ਲੋੜ ਨਹੀਂ। ਉਹ ਲੋਕਾਂ ਨੂੰ ਘਰ ਬੈਠਿਆਂ ਨੂੰ ਅਸੀਂ ਮੁਹੱਈਆ ਕਰਾਉਣੀਆਂ। ਉਹਨਾਂ ਨੂੰ ਆਪਣਾ ਆਧਾਰ ਕਾਰਡ, ਉਹਨਾਂ ਦਾ ਮੋਬਾਈਲ ਨੰਬਰ ਜਿਹੜਾ ਉਹਦੇ ਨਾਲ ਲਿੰਕ ਹੋਇਆ ਵਾ, ਉਹ ਲੈ ਕੇ ਆਉਣ ਦੀ ਲੋੜ ਆ ਕਿ ਇਹ ਸਕੀਮਾਂ ਲੋਕਾਂ ਨੂੰ ਘਰੇ ਬੈਠੀਆਂ ਜਿਹੜੀਆਂ ਅਸੀਂ ਮੁਹੱਈਆ ਕਰਾਵਾਂਗੇ। ਅੱਜ ਇਹ ਦੱਸਣ ਵਾਸਤੇ ਅੱਜ ਵਡਾਲੀ ਡੁੱਗਰਾਂ ਦੇ ਵਿੱਚ ਮੀਟਿੰਗ ਰੱਖੀ ਗਈ ਆ। ਸਾਡੇ ਸਾਰੇ ਸਰਕਲ ਪ੍ਰਧਾਨ ਬੈਠੇ ਨੇ, ਸਾਡੇ ਹਲਕਾ ਇੰਚਾਰਜ ਗਿੱਲ ਸਾਹਿਬ ਬੈਠੇ ਨੇ। ਅਸੀਂ ਪੰਜਾਬ ਦੇ ਵਿੱਚ ਪੰਜਾਹ ਹਲਕੇ ਜਿਹੜੇ ਉਹ ਚੁਣੇ ਨੇ, ਪੰਜਾਹ ਹਲਕਿਆਂ ਦੇ ਵਿੱਚ ਕੰਮ ਜਿਹੜਾ ਉਹ ਚੱਲ ਰਿਹਾ। ਇਸੇ ਤਰ੍ਹਾਂ ਬਾਕੀ ਜਿਹੜੇ ਪੰਜਾਹ ਹਲਕੇ ਫਿਰ ਇਹ ਦੋ ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਣਾ, ਫਿਰ ਪੰਜਾਹ ਹਲਕੇ ਜਿਹੜੇ ਆ ਅਗਲੀ ਵਾਰੀ ਚੁਣੇ ਜਾਣਗੇ, ਬਾਕੀ ਜਿਹੜੇ ਸਤਾਰਾਂ ਰਹਿ ਜਾਣਗੇ ਉਹ ਫਿਰ ਚੁਣੇ ਜਾਣਗੇ। ਇਹ ਦੋ ਹਜ਼ਾਰ ਸਤਾਈ ਤੱਕ ਕਿਵੇਂ ਕੰਮ ਚੱਲਣਾ? ਮੰਨ ਲਓ ਅੱਜ ਅਸੀਂ ਜੰਡਿਆਲਾ ਗੁਰੂ ਨੂੰ ਕੰਪਲੀਟ ਕਰ ਲਿਆ ਦੋ ਮਹੀਨਿਆਂ ਦੇ ਵਿੱਚ, ਬਾਅਦ ਦੇ ਵਿੱਚ ਫਿਰ ਜਿਹੜੇ ਪਿੰਡ ਕੋਈ ਰਹਿ ਗਏ ਨੇ, ਕੋਈ ਬੂਥ ਰਹਿ ਗਏ ਨੇ, ਅਸੀਂ ਦੁਬਾਰਾ ਉਹਨਾਂ ਪਿੰਡਾਂ ਦੇ ਵਿੱਚ ਆਵਾਂਗੇ ਤਾਂ ਕਿ ਹਰ ਇੱਕ ਵਰਕਰ ਦੇ ਕੋਲ, ਹਰ ਇੱਕ ਨਾਗਰਿਕ ਦੇ ਕੋਲ ਜਿਹੜੀ ਆ ਪਹੁੰਚ ਕੀਤੀ ਜਾਵੇ, ਉਹਨੂੰ ਜਿਹੜੀਆਂ ਇਹ ਸਹੂਲਤਾਂ ਵਾ ਸੈਂਟਰ ਗੌਰਮੈਂਟ ਦੀਆਂ ਖਾਸ ਕਰਕੇ ਇਹ ਮੁਹੱਈਆ ਕਰਾਈਆਂ ਜਾਣ। ਅੱਜ ਮੀਟਿੰਗ ਦਾ ਮੇਨ ਮਕਸਦ ਇਹ।
ਦੋ ਹਜ਼ਾਰ ਚੋਣਾਂ ਸਤਾਈ ਦੀਆਂ ਜਿਹੜੀ ਉਹਦੀ ਗੱਲਬਾਤ ਚੱਲੀ ਆ, ਭਾਰਤੀ ਜਨਤਾ ਪਾਰਟੀ ਕਿਵੇਂ ਦੇਖਦੀ ਹੈ ਇਸ ਵਾਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ?
ਅੱਜ ਪੰਜਾਬ ਦਾ ਜਿਹੜਾ ਨਾਗਰਿਕ ਆ ਪਛਤਾ ਰਿਹਾ ਕਿ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਬੜੀ ਵੱਡੀ ਗਲਤੀ ਕਰ ਲਈ ਆ। ਲੋਕਾਂ ਨੇ ਬੜੇ ਚਾਅ ਨਾਲ, ਬੜੇ ਉਤਸ਼ਾਹ ਨਾਲ, ਬੜੀ ਆਸ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਪਰ ਅੱਜ ਇੰਨੇ ਕੁ ਲੋਕ ਦੁਖੀ ਹੋ ਗਏ ਨੇ ਕਿ ਲੋਕ ਅੱਜ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਦੋ ਹਜ਼ਾਰ ਸਤਾਈ ਫਰਵਰੀ ਦੇ ਵਿੱਚ ਇਲੈਕਸ਼ਨ ਅਨਾਉਂਸ ਹੋਵੇ ਤੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਈਏ। ਕਿਉਂ? ਕਿਉਂਕਿ ਲੋਕਾਂ ਨੇ ਸਾਰੀਆਂ ਪਾਰਟੀਆਂ ਵੇਖ ਲਈਆਂ। ਅੱਜ ਲੋਕਾਂ ਨੂੰ ਜੇ ਆਸ ਰਹਿ ਗਈ ਆ ਤੇ ਉਹ ਭਾਰਤੀ ਜਨਤਾ ਪਾਰਟੀ। ਕਿਉਂ? ਸਾਡੇ ਕੋਲ ਬੜੀ ਵੱਡੀ ਉਦਾਹਰਨ ਆ, ਐਗਜ਼ਾਮਪਲ ਆ, ਸਾਡੇ ਨਾਲ ਲੱਗਦੀ ਸਟੇਟ ਯੂਪੀ ਆ, ਜਿਹੜੀ ਇੱਕ ਬਦਨਾਮ ਸਟੇਟ ਵਜੋਂ ਜਾਣੀ ਜਾਂਦੀ ਸੀ ਤੇ ਅੱਜ ਦੁਨੀਆ ਦੀ, ਆਪਣੇ ਹਿੰਦੁਸਤਾਨ ਦੀ ਇੱਕ ਨੰਬਰ ਦੀ ਸਟੇਟ ਯੂਪੀ ਆ। ਸੋ ਲੋਕ ਅੱਜ ਇਹ ਗੱਲ ਦੀ ਮੰਗ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਯੂਪੀ ਵਰਗਾ ਰਾਜ ਚਾਹੀਦਾ। ਅੱਜ ਤੁਸੀਂ ਦੇਖਿਆ ਕਿਵੇਂ ਗੁੰਡਾਗਰਦੀ ਆ, ਕਿਵੇਂ ਗੋਲੀਆਂ ਚੱਲ ਰਹੀਆਂ ਨੇ, ਕਿਵੇਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਅੱਜ ਹੀ ਮੈਂ ਫਤਿਹਾਬਾਦ ਸਵੇਰੇ ਜਾ ਕੇ ਆਇਆ, ਉੱਥੇ ਸਾਡਾ ਇੱਕ, ਚਾਹੇ ਭਾਵੇਂ ਉਹ ਕਾਂਗਰਸ ਦਾ ਵਰਕਰ ਆ, ਉਹਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ। ਮੈਂ ਉੱਥੇ ਜਾ ਕੇ ਆਇਆ, ਉਹਨੂੰ ਭਰਾ ਨੂੰ ਵਿਸ਼ਵਾਸ ਦਵਾ ਕੇ ਆਇਆ ਕਿ ਅਸੀਂ ਤੇਰੇ ਨਾਲ ਆ। ਸੋ ਮੇਰਾ ਕਹਿਣ ਤੋਂ ਭਾਵ ਆ ਕਿ ਅੱਜ ਪੰਜਾਬ ਦਾ ਹਰ ਇੱਕ ਨਾਗਰਿਕ ਦੁਖੀ ਆ ਔਰ ਆਸ ਤੇ ਵਿਸ਼ਵਾਸ ਭਾਰਤੀ ਜਨਤਾ ਪਾਰਟੀ ਤੇ ਰਹਿ ਗਿਆ। ਗੁਰੂ ਕਿਰਪਾ ਕਰੇ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਬਣ ਜਾਂਦੀ ਆ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਡਾ ਪੰਜਾਬ ਤਰੱਕੀ ਕਰੇ, ਇੱਥੋਂ ਗੁੰਡਾਗਰਦੀ ਖਤਮ ਹੋਵੇ, ਇੱਥੋਂ ਨਸ਼ਾ ਖਤਮ ਹੋਵੇ, ਸਾਡਾ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਜਾਵੇ ਤੇ ਸਾਡਾ ਪੰਜਾਬ ਫਿਰ ਮੁੜ ਉਹ ਰੰਗਲਾ ਪੰਜਾਬ ਬਣੇ।
ਇੱਕ ਵੱਡਾ ਸਵਾਲ ਐਡ ਕਰ ਲੈਂਦੇ, ਜਦੋਂ ਵੀ ਆਪਾਂ ਜਾਂਦੇ ਹਾਂ ਕਿਤੇ ਵੀ ਆਪਣਾ ਪ੍ਰਚਾਰ ਲਈ ਜਾਂਦੇ ਹਾਂ, ਕੁਝ ਸਕੀਮਾਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੀਆਂ ਸੰਗਤਾਂ ਤੱਕ ਪਹੁੰਚਦੀਆਂ ਨਹੀਂ। ਫਿਰ ਉਹ ਸੋਚਦੀ ਆ ਵੀ ਚਾਹੇ ਸੈਂਟਰ ਗੌਰਮੈਂਟ ਦੀ ਸਰਕਾਰ ਹੋਵੇ, ਚਾਹੇ ਮੌਜੂਦਾ ਸਰਕਾਰ ਆਮ ਆਦਮੀ ਦੀ ਹੋਵੇ, ਸੂਬੇ ਦੀ ਸਰਕਾਰ ਵੀ ਹੋਵੇ, ਕੋਈ ਵੀ ਸਰਕਾਰ ਹੋਵੇ, ਉਹ ਸੋਚਦੀ ਵੀ ਸਾਡੇ ਲਈ ਕਾਰਜ ਨਹੀਂ ਕਰੇ। ਜਿਵੇਂ ਹੁਣ ਸੰਗਤਾਂ ਦੇ ਵਿਚਾਰ ਵੀ ਜਿਹੜੇ ਉਹ ਵੀ ਆਪਾਂ ਜਿਹੜੇ ਸ਼ੇਅਰ ਕੀਤੇ ਗਏ ਆ, ਤਾਂ ਉਹ ਇਹਨਾਂ ਤੱਕ ਸਕੀਮਾਂ ਨਹੀਂ ਪਹੁੰਚਦੀਆਂ ਆਪਣਾ, ਉਹ ਕਈ ਵਾਰੀ ਅੰਦਰ ਰਹਿ ਜਾਂਦੀਆਂ। ਜਿਵੇਂ ਗੋਬਿੰਦ ਸਾਹਿਬ ਨੇ ਵੀ ਦੱਸਿਆ ਵੀ ਆਪਾਂ ਕੁਝ ਇਦਾਂ ਦੇ ਕਾਰਜ ਜਿਹੜੇ ਆ, ਹੁਣ ਕੀ ਗਤੀਵਿਧੀਆਂ ਇਸ ਪੱਖੋਂ ਜਿਹੜੀਆਂ ਬਣਾਈਆਂ ਜਾ ਰਹੀਆਂ
ਹੁਣ ਇਸੇ ਕਰਕੇ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਕਿ ਅਸੀਂ ਕੈਂਪ ਲਾ ਰਹੇ ਹਾਂ ਪਿੰਡ ਪਿੰਡ, ਲੋਕਾਂ ਨੂੰ ਪਿੰਡ ਪਿੰਡ ਜਾ ਕੇ, ਜਿਵੇਂ ਤਿੰਨ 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 ਤੋਂ ਪੰਜ ਸਾਡੇ ਜਿਹੜੇ ਬੂਥ ਆ, ਉਹਦਾ ਅਸੀਂ ਇੱਕ ਯੂਨਿਟ ਬਣਾਇਆ ਕਿ ਉਹ ਪੰਜਾਂ ਬੂਥਾਂ ਨੂੰ ਅਸੀਂ ਕਵਰ ਕਰਨਾ।
ਹਰ ਪਿੰਡ ਦੇ ਵਿੱਚ?
ਕਿਤੇ ਤਿੰਨ ਬੂਥ ਆ, ਕਿਤੇ ਚਾਰ ਬੂਥ ਆ, ਕਿਤੇ ਪੰਜ ਬੂਥ ਵੀ ਲੈ ਸਕਦੇ ਹਾਂ ਜਿੱਥੇ ਛੋਟੇ ਪਿੰਡ ਨੇ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਪਿੰਡ ਦੇ ਵਿੱਚ ਲੋਕਾਂ ਨੂੰ ਇਹ ਸਹੂਲਤ ਪਹੁੰਚਾਈ ਜਾਵੇ। ਸੋ ਫਿਰ ਮੇਰਾ ਕਹਿਣ ਤੋਂ ਭਾਵ ਇਹ ਆ, ਜੇ ਪੰਜਾਬ ਦੇ ਵਿੱਚ ਵੀ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ ਤੇ ਇਹਨਾਂ ਲੋਕਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਇਹ ਸਾਰੀਆਂ ਸਕੀਮਾਂ ਸਹੀ ਤਰੀਕੇ ਨਾਲ ਇਹਨਾਂ ਲੋਕਾਂ ਦੇ ਕੋਲ ਪਹੁੰਚਣ। ਅੱਜ ਤੁਸੀਂ ਸਾਡੇ ਲਾਗੇ ਹਰਿਆਣਾ ਦੇਖ ਲਓ, ਤੀਜੀ ਵਾਰੀ ਸਰਕਾਰ ਉੱਥੇ ਰਿਪੀਟ ਹੋ ਗਈ ਆ। ਕਿਉਂ ਹੋਈ ਆ? ਲੋਕਾਂ ਨੂੰ ਉੱਥੇ ਸਹੂਲਤਾਂ ਮਿਲ ਰਹੀਆਂ ਨੇ, ਲੋਕ ਖੁਸ਼ ਨੇ। ਸਾਡੇ ਲਾਗੇ ਯੂਪੀ ਆ, ਦੁਬਾਰਾ ਫਿਰ ਉੱਥੇ ਸਰਕਾਰ ਰਿਪੀਟ ਹੋ ਗਈ ਆ। ਕਿਉਂ ਹੋਈ ਆ? ਲੋਕਾਂ ਨੂੰ ਸੁੱਖ ਸਹੂਲਤਾਂ ਮਿਲ ਰਹੀਆਂ ਨੇ। ਕਿਉਂ ਮਿਲ ਰਹੀਆਂ ਨੇ? ਸੈਂਟਰ ਦੇ ਵਿੱਚ ਵੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ ਤੇ ਸਟੇਟ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ। ਜਿਵੇਂ ਮੋਦੀ ਸਾਹਿਬ ਦਾ ਪਿੱਛੇ ਬਿਆਨ ਤੁਸੀਂ ਪੜ੍ਹਿਆ ਨਾ, ਉਹਨਾਂ ਦਾ ਇੱਕ ਨਾਰਾ ਵਾ ਕਿ ਡਬਲ ਇੰਜਨ ਵਾਲੀ ਸਰਕਾਰ, ਡਬਲ ਇੰਜਨ ਵਾਲੀ ਸਰਕਾਰ ਪੰਜਾਬ ਦੇ ਵਿੱਚ ਵੀ ਬਣ ਜੇ ਤੇ ਕਿਸੇ ਕਿਸਮ ਦੀ ਕੋਈ ਮੁਸ਼ਕਲ ਜਿਹੜੀ।